ਪੁਲਿਸ ਕਿਵੇਂ ਕਰਦੀ ਆ ਫੇਕ ਐਨਕਾਊਂਟਰ, ਇਹ ਤੁਹਾਨੂੰ ਦਿਖਾਉਣੇ ਆ ਸਾਰੀ ਵੀਡੀਓ। ਨੌਜਵਾਨ ਦੀ ਹੱਡ ਬੀਤੀ ਸੁਣਾ ਰਹੇ ਆ ਕਿ ਜਿਹੜਾ ਜ਼ਖਮੀ ਕਰ ਦਿੱਤਾ ਪੁਲਿਸ ਨੇ ਘੇਰ ਕੇ। ਤੇ ਦੂਸਰੇ ਪਾਸੇ ਕਰਨਲ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਹੋ ਰਹੇ ਨੇ ਕਿ ਕਰਨਲ ਦਾ ਮਾਮਲਾ ਜਿਹੜਾ ਭਖਿਆ ਹੋਇਆਗਾ। ਇੱਥੇ ਦੁੱਖ ਨਾਲ ਕਹਿਣਾ ਪਿਆ ਪੈ ਰਿਹਾ ਕਿ ਇੱਥੋਂ ਤੱਕ ਦੱਸਿਆ ਜਾ ਰਿਹਾ ਹੈ ਸੂਤਰਾਂ ਦੇ ਮੁਤਾਬਕ ਕਿ ਕਰਨਲ ਦਾ ਵੀ ਜਿਹੜਾ ਐਨਕਾਊਂਟਰ ਕਰਨਾ ਸੀ। ਸਭ ਤੋਂ ਵੱਡੀ ਤੇ ਅਹਿਮ ਜਿਹੜੀ ਖਬਰ ਆ ਤੁਹਾਨੂੰ ਦਿੰਨੇ ਆ। ਬੜਾ ਹੀ ਦੁਖਦਾਈ ਜਿਹੜਾ ਪੰਜਾਬ ਦੇ ਵਿੱਚ ਅੱਜ ਮਾਹੌਲ ਚੱਲ ਰਿਹਾ ਹੈਗਾ। ਪੰਜਾਬ ਦੀ ਪੁਲਿਸ ਦੀ ਗੁੰਡਾਗਰਦੀ ਸਿਖਰਾਂ ਤੇ ਜਿਹੜੀ ਚੜ੍ਹ ਚੁੱਕੀ ਆ। ਤੁਹਾਨੂੰ ਵੀਡੀਓ ਸੁਣਾਉਣੇ ਆ ਉਸ ਨੌਜਵਾਨ ਦੀ, ਫਿਰ ਅੱਗੇ ਗੱਲਬਾਤ ਕਰਦੇ ਆ ਕਿ ਕੀ ਕਰਨਲ ਮਾਮਲੇ ਦੇ ਵਿੱਚ ਕੀ ਅਪਡੇਟ, ਨਵੀਂ ਅਪਡੇਟ ਆਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਤਾਂ ਇਹ ਸਿਆਣੇ ਕਹਿੰਦੇ ਹੁੰਦੇ ਆ ਕਿ ਪੁਲਿਸ ਆਪਣੇ ਸਕੇ ਮਾਂ-ਬਾਪ ਦੀ ਨਹੀਂ ਹੁੰਦੀ, ਤੇ ਉਹੀ ਗੱਲ ਆ। ਤੁਹਾਨੂੰ ਇੱਕ ਮੈਂ ਕੱਲ੍ਹ ਵੀਡੀਓ ਵੀ ਦਿਖਾਈ ਸੀ ਕਿ ਅੱਜ ਵੀਡੀਓ ਜਿਹੜੀ ਵਾਇਰਲ ਵੀ ਹੋ ਰਹੀ ਆ, ਅੱਜ ਨੌਜਵਾਨ ਉਹ ਖੁਲਾਸੇ ਵੀ ਕਰ ਰਿਹਾ ਪੁਲਿਸ ਮੁਲਾਜ਼ਮਾਂ ਤੇ ਉਹਨੂੰ ਕਮੇ ਕਮੇ ਕੁੱਟਿਆ, ਉਹ ਵੀ ਤੁਹਾਨੂੰ ਸੁਣਾਉਣੇ ਆ। ਕਰਨਲ ਮਾਮਲੇ ਦੇ ਵਿੱਚ ਸੂਤਰਾਂ ਦੇ ਮੁਤਾਬਕ ਵੱਡੀ ਜਾਣਕਾਰੀ ਇਹ ਸਾਹਮਣੇ ਆਈ ਆ ਕਿ ਕਰਨਲ ਸਾਹਿਬ ਖੁਦ ਜਿਹੜੇ ਉੱਥੇ ਮੌਜੂਦ ਸੀ ਤੇ ਉਹਨਾਂ ਦਾ ਜਿਹੜਾ ਬੇਟਾ ਮੌਜੂਦ ਸੀ, ਜੇਕਰ ਉਹਨਾਂ ਦੇ ਕੋਲ I card ਨਾ ਹੁੰਦਾ ਤੇ ਪੁਲਿਸ ਉਹਨਾਂ ਦਾ ਵੀ ਜਿਹੜਾ ਐਨਕਾਊਂਟਰ ਕਰਕੇ ਇੱਕ ਹੋਰ ਮਾਰਕਾ ਮਾਰਦੀ, ਇੱਕ ਹੋਰ ਸਟਾਰ ਲਵਾ ਲੈਂਦੀ। ਤੇ ਕਰਨਲ ਮਾਮਲੇ ਦੇ ਵਿੱਚ ਗੱਲਬਾਤ ਕਰਦੇ ਹਾਂ, ਉਸ ਤੋਂ ਪਹਿਲਾਂ ਇੱਕ ਨੌਜਵਾਨ ਦੀ ਤੁਹਾਨੂੰ ਵੀਡੀਓ ਦਿਖਾਉਣੇ ਆ ਕਿ ਪੁਲਿਸ ਕਿਵੇਂ ਐਨਕਾਊਂਟਰ ਕਰਦੀ ਹੈ, ਫੇਕ ਐਨਕਾਊਂਟਰ ਕਰਦੀ ਹੈ, ਕਿਵੇਂ ਨੌਜਵਾਨਾਂ ਨੂੰ ਜਿਹੜਾ ਸ਼ਿਕਾਰ ਖੇਡਿਆ ਜਾ ਰਿਹਾ ਨੌਜਵਾਨਾਂ ਦਾ। ਨਾ ਸਾਡੇ ਇੱਥੇ ਕੋਈ ਜਥੇਬੰਦੀ ਬੋਲਦੀ ਆ, ਨਾ ਸਾਡਾ ਕੋਈ ਹੋਰ ਬੋਲਦਾ ਹੈਗਾ ਇੱਥੇ। ਤੇ ਇਹ ਜਿਹੜਾ ਚੁੱਪ ਵੱਟਣੀ ਇਹ ਸਭ ਦੇ ਲਈ ਬਹੁਤ ਕੁ ਜ਼ਿਆਦਾ ਘਾਤਕ ਆ। ਤੁਹਾਨੂੰ ਵੀਡੀਓ ਸੁਣਾਉਣੇ ਆ ਉਸ ਨੌਜਵਾਨ ਦੀ ਜਿਸ ਦੇ ਨਾਲ ਪੁਲਿਸ ਨੇ ਇਹ ਕਾਰਾ ਕੀਤਾ ਗਾ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਪੁਲਿਸ ਦਾ ਜਿਹੜਾ ਨੱਬੇ ਬਾਨਵੇਂ ਦਾ ਦਹਾਕਾ ਗਾ, ਉਹ ਟਾਈਮ ਜੋ ਕੁਛ ਉਹਨਾਂ ਦੇ ਮੂੰਹ ਦੇ ਵਿੱਚ ਖੂਨ ਲੱਗਿਆ ਗਾ ਤੇ ਅੱਜ ਉਹੀ ਫਿਰ।
ਮੇਰਾ ਨਾਮ ਵਰਿੰਦਰ ਸਿੰਘ, ਪੁੱਤਰ ਰਿਸ਼ਪਾਲ ਸਿੰਘ, ਵਾਸੀ ਕਾਲਾ ਬੱਕਰਾ। ਮੈਂ ਨਾ ਆਪਣੇ ਘਰੋਂ ਵੀਰ ਆਪਣੇ ਯਾਨੀ ਕਿ ਨਿਕਲਣ ਡਿਆ ਸੀਗਾ, ਰਾਸਤੇ ਦੇ ਵਿੱਚ ਪੁਲਿਸ ਵਾਲਿਆਂ ਨੇ ਰੋਕ ਕੇ ਮੇਰੇ ਮੂਹਰੇ ਗੱਡੀ ਲਾਈ ਆ। ਗੱਡੀ ਲਾ ਕੇ ਮੈਨੂੰ ਨਹੀਂ ਪਤਾ ਮੇਰੇ ਵੱਲ ਨੂੰ ਆਉਣ ਲੱਗ ਪਏ ਆ, ਫਾਇਰ ਕੀਤਾ ਦੋ ਵਾਰੀ ਬਿਨਾਂ ਕਿਸੇ ਗੱਲ ਤੋਂ। ਮੈਂ ਡਰਦੇ ਨੇ ਗੱਡੀ ਪਿੱਛੇ ਨੂੰ ਕੀਤੀ ਆ, ਬੈਕ ਕਰਕੇ ਭਜਾਈ ਆ। ਭਜਾਉਣ ਤੋਂ ਬਾਅਦ ਗੱਡੀ ਸਿੱਧੀ ਕਰਕੇ ਜਦੋਂ ਮੈਂ ਕੀਤੀ ਆ ਤਾਂ ਇੱਕ ਫਾਇਰ ਨਹੀਂ ਮਾਰਿਆ ਜੀ, ਇਹ ਉਹ ਮੇਰੀ ਬਾਂਹ ਦੇ ਵਿੱਚ ਲੱਗਾ ਵਾ। ਮੈਂ ਆਪਣੀ ਬਾਂਹ ਬੰਨੀ ਹੋਈ ਆ, ਆ ਬਲੱਡ ਦੇ ਲਓ ਜੀ ਵਿੱਚ ਆ। ਮੈਂ ਕੁਛ ਕੋਈ ਗਲਤ ਕੰਮ ਨਹੀਂ ਕੀਤਾ, ਕੋਈ ਕੁਛ ਨਹੀਂ। ਇਹਨੇ ਮੇਰੇ ਬਾਂਹ ਦੇ ਵਿੱਚ ਨਜਾਇਜ਼ ਗੋਲੀ ਮਾਰੀ। ਮੇਰੇ ਮਾਤਾ ਵਾ ਘਰੇ, ਠੀਕ ਹੈ ਜੀ, ਮੇਰਾ ਘਰ ਬਰਬਾਦ ਕਰ ਦਿੱਤਾ ਜੀ ਇਹਨੇ।
ਜੇ ਮੈਂ ਗਲਤ ਹੋਵਾਂ ਜਾਂ ਕੁਝ ਵੀ ਮੈਂ ਗਲਤ ਕੀਤਾ ਹੋਵੇ ਤਾਂ ਮੈਂ ਉਸ ਚੀਜ਼ ਦਾ ਦੇਣਦਾਰ ਆ ਜੀ। ਮੈਂ ਕੁਝ ਵੀ ਗਲਤ ਨਹੀਂ ਕੀਤਾ। ਮੈਨੂੰ ਨਹੀਂ ਪਤਾ ਇਹ ਨਹੀਂ ਮੇਰੇ ਤੇ ਕਿਉਂ ਮੇਰੇ ਤੇ ਚੜੇ ਪਏ ਆ। ਤਿੰਨ ਦਿਨ ਹੋ ਗਏ, ਚਾਰ ਦਿਨ ਮੈਨੂੰ ਫੋਨ ਕਰਦੇ ਡੇਲੀ, ਕਦੀ ਕਿਸੇ ਨੂੰ ਫੜਾ ਦੇ ਤੂੰ, ਕਦੀ ਕਿਸੇ ਨੂੰ ਫੜਾ ਦੇ। ਮੈਂ ਕਿਵੇਂ ਕਿਸੇ ਨੂੰ ਨਜਾਇਜ਼ ਫੜਾ ਦੇਵਾਂ? ਰੋਜ਼ ਇਹੀ ਕੰਮ ਵੀ ਤੂੰ ਕਿਸੇ ਨੂੰ ਫੜਾ ਦੇ। ਇੱਕ ਦਿਨ ਮੈਨੂੰ ਫੜ ਕੇ ਲੈ ਗਏ, ਉਦੋਂ ਚਲੋ ਮੈਨੂੰ ਘਰੇ ਛੱਡ ਗਏ ਸ਼ਾਮ ਨੂੰ ਹਨਾ, ਅੱਜ ਮੈਨੂੰ ਫੇਰ ਫੜਨ ਆ ਗਏ।
ਤੁਸੀਂ ਵੀਡੀਓ ਸੁਣ ਲਈ ਆ ਵੀਰ ਦੀ, ਤੁਹਾਨੂੰ ਸਾਰੀ ਵੀਡੀਓ ਦਿਖਾ ਦਿੱਤੀ ਆ, ਪੁਲਿਸ ਵਾਲੇ ਦੀਆਂ ਗੱਡੀਆਂ ਵੀ ਦਿਖਾ ਦਿੱਤੀਆਂ, ਉਸ ਨੌਜਵਾਨ ਕੋਲ ਗੱਡੀ ਆ ਜਿਹੜੀ ਉਹ ਵੀ ਦਿਖਾ ਦਿੱਤੀ ਆ। ਪੁਲਿਸ ਦਬਾਅ ਪਾ ਰਹੀ ਆ ਕਿ ਤੂੰ ਫਲਾਨੇ ਫਲਾਨੇ ਬੰਦੇ ਨੂੰ ਫੜਾ ਦੇ। ਇਹ ਕਹਿੰਦਾ ਮੈਂ ਕਿਹਨੂੰ ਬੇਹੱਕਾ, ਕਿਹਨੂੰ ਮਰਵਾ ਦਾਂ, ਕਿਹਨੂੰ ਫੜਾ ਦਾਂ। ਤੇ ਫਿਰ ਇਹਦੇ ਜਿਹੜਾ ਫਾਇਰ ਕਰ ਦਿੱਤਾ ਜਿਹੜਾ ਇਹਦੇ ਬਾਂਹ ਦੇ ਵਿੱਚ ਵੱਜਿਆਗਾ। ਤੇ ਇਸ ਕਰਕੇ ਜਿਹੜਾ ਆਹ ਕਾਰੇ ਨੇ ਪੰਜਾਬ ਦੇ ਵਿੱਚ, ਤੁਸੀਂ ਇਹ ਹਾਲਾਤ ਤਾਜ਼ੇ ਨੇ, ਵੇਖ ਲਓ, ਵੇਖ ਲਓ ਲੋਕੋ, ਮਾੜਾ ਮੋਟਾ ਸ਼ਰਮ ਕਰ ਲਓ ਜਿਹੜੇ ਅੱਜ ਵੀ ਕਹਿੰਦੇ ਆ ਜੀ ਪੁਲਿਸ ਸਾਡੀ ਬਹੁਤ ਚੰਗੀ ਆ। ਮੈਂ ਪਹਿਲਾਂ ਵੀ ਕਹਿਣਾ, ਅੱਜ ਵੀ ਕਹਿਣਾਗਾ, ਜਦੋਂ ਪੁਲਿਸ ਫੜ ਚੁੱਕੀ ਆ ਨੌਜਵਾਨ ਨੂੰ, ਫੜ ਕੇ ਥਾਣੇ ਲੈ ਆਉਂਦੀ ਆ, ਫਿਰ ਛੱਡ ਦਿੰਦੀ ਆ, ਫਿਰ ਲਿਆਉਂਦੀ ਆ, ਫਿਰ ਛੱਡ ਦਿੰਦੀ ਆ, ਇਹ ਸਿਲਸਿਲਾ ਜਾਰੀ ਰਹਿੰਦਾ ਹੈਗਾ। ਫਿਰ ਉਸ ਤੋਂ ਬਾਅਦ ਫੜ ਕੇ ਜਾਂ ਉਹਨੂੰ ਭਜਾ ਕੇ ਐਨਕਾਊਂਟਰ ਕਰਦੇ ਆ, ਉਹਦੇ ਪੈਰ ਵਿੱਚ ਗੋਲੀ ਮਾਰਦੇ ਆ, ਲੱਤ 'ਚ ਮਾਰਦੇ ਆ, ਬਾਂਹ ਦੇ ਵਿੱਚ ਮਾਰਦੇ ਆ, ਫਿਰ ਕਹਿੰਦੇ ਮੁੱਠਭੇੜ ਹੋ ਗਈ ਪੁਲਿਸ ਦੇ ਨਾਲ। ਕਦੇ ਕੋਈ ਮੁੱਠਭੇੜ ਨਹੀਂ ਹੁੰਦੀ, ਸਿੱਧਾ ਜੇਲ੍ਹ ਚੋਂ ਲਿਆ ਕੇ ਜਿਹੜਾ ਜੇ ਅਸੀਂ ਉਹਨਾਂ ਤੋਂ ਰਿਕਵਰੀ ਕਰਾਉਂਦੇ ਆ ਗੈਂਗਸਟਰਾਂ ਤੋਂ, ਤੇ ਆਸੇ-ਪਾਸੇ ਪਹਿਲਾਂ ਸੀਲ ਕਰ ਲੈਂਦੇ ਆ, ਜਿੱਥੇ ਵੀ ਇਹਨਾਂ ਨੇ ਐਨਕਾਊਂਟਰ ਦਾ ਇੱਕ ਥਾਂ ਲੱਭਣੀ ਹੁੰਦੀ ਆ, ਉਹ ਚਾਰੇ ਪਾਸੇ ਸੀਲ ਕਰਕੇ ਫਿਰ ਉਹਨੂੰ ਥੋੜ੍ਹਾ ਜਿਹਾ ਭਜਾ ਕੇ ਹੱਥ ਕੜੀਆਂ ਸਮੇਤ ਜਿਹੜਾ ਫਿਰ ਉਹਦੇ ਲੱਤ ਵਿੱਚ ਗੋਲੀ ਮਾਰ ਕੇ ਕਹਿ ਦਿੰਦੇ ਆ ਜੀ ਐਨਕਾਊਂਟਰ ਕਰਤਾ। ਫਿਰ ਜਿਹੜਾ ਸਾਰਾ ਸਿਲਸਿਲਾ ਇਹ ਚੱਲਦਾ ਆ ਰਿਹਾ। ਹੁਣ ਇਸ ਨੌਜਵਾਨ ਨੂੰ ਜੇਕਰ ਇਹਦੇ ਉੱਤੇ, ਮੈਂ ਨਹੀਂ ਕਹਿੰਦਾ ਕਿ ਇਹ ਸਾਫ ਸੁਥਰਾ ਹੋਊਗਾ ਜਾਂ ਆਪਾਂ ਕਹਿ ਨਹੀਂ ਸਕਦੇ, ਕਿਉਂਕਿ ਆਪਾਂ ਜੇ ਬੰਦਾ ਜਾਣ ਪਛਾਣੇ ਫਿਰ ਤਾਂ ਬੰਦਾ ਕਹਿ ਸਕਦਾ ਹੈਗਾ। ਚਲੋ ਜੇਕਰ ਇਹਦੇ ਉੱਤੇ ਕੋਈ ਮੁਕੱਦਮਾ ਦਰਜ ਆ ਜਾਂ ਚਿੱਟੇ ਨੂੰ ਲੈ ਕੇ ਜਾਂ ਕੋਈ ਹੋਰ ਆ, ਜਦੋਂ ਪੁਲਿਸ ਨੇ ਫੜ ਲਈ ਫੜ ਹੀ ਲਿਆ, ਇਹਦੇ ਉੱਤੇ ਕੇਸ ਦਰਜ ਕਰਕੇ ਕੋਰਟ ਦੇ ਵਿੱਚ ਪੇਸ਼ ਕਰਦੀ। ਪਰ ਬੇਨਹੱਕਿਆਂ ਨੂੰ, ਬੇਹੱਕਿਆਂ ਨੂੰ, ਬੇਦੋਸ਼ਿਆਂ ਨੂੰ ਇਹ ਪੁਲਿਸ ਅੱਜ ਮਾਰ ਰਹੀ ਆ, ਕਹਿਰ ਗੁਜ਼ਾਰ ਰਹੀ ਆ। ਤੁਹਾਨੂੰ ਮੈਂ ਥੋੜ੍ਹੀ ਜਿਹੀ ਉਸ ਪੁਲਿਸ ਮੁਲਾਜ਼ਮ ਦੀ ਵੀਡੀਓ ਸੁਣਾਉਣਾ, ਫਿਰ ਉਸ ਤੋਂ ਬਾਅਦ ਕਰਨਲ ਦੇ ਜਿਹੜੀ ਵੱਡਾ ਜਿਹੜਾ ਧਮਾਕਾ ਹੋਣ ਜਾ ਰਿਹਾ ਉਹਦੇ ਸੰਬੰਧ ਵਿੱਚ ਵੀ ਗੱਲ ਕਰਾਂਗੇ। ਉਹ ਪੁਲਿਸ ਮੁਲਾਜ਼ਮ ਦੀ ਹੱਡਬੀਤੀ ਸੁਣ ਲਓ, ਜਿਹੜਾ ਕਿ ਪੁਲਿਸ ਵੱਲੋਂ ਹੋਈ, ਪੁਲਿਸ ਦੇ ਵੱਡੇ ਅਫਸਰਾਂ ਨੇ ਨੰਗਾ ਕਰਕੇ ਕੁੱਟਿਆਗਾ। ਇਹ ਹਾਲਾਤ ਨੇ ਪੰਜਾਬ ਦੇ, ਸੁਣੀਆਂ ਨਹੀਂ ਜਾਣੀਆਂ ਗੱਲਾਂ ਤੁਹਾਡੇ ਉੱਤੋਂ। ਇਹ ਦਰਿੰਦਗੀ ਤੇ ਉਤਰੇ ਹੀ ਪੰਜਾਬ ਪੁਲਿਸ।
ਐਡਾ ਜ਼ੁਲਮ।
ਡੀਐਸਪੀ ਸਾਹਿਬ ਆਏ ਤੇ ਇਹਨਾਂ ਕੋਲ ਡੰਡਾ ਡੰਡਾ ਉਹਨਾਂ ਨੇ ਇੱਕ ਪਾਸੇ ਤਿੱਖਾ ਕਰ ਰੱਖੇਗਾ ਤੇ ਸਰ ਮੈਨੂੰ ਤਾਂ ਕੱਪੜਾ ਲਾ ਕੇ ਦਿੱਤੇ ਉੱਤੇ ਬੈਠ।
ਸੁਣ ਲਓ।
ਮੈਨੂੰ ਸਾਰੇ, ਹਾਂਜੀ, ਮੈਨੂੰ ਸਾਰੇ ਕੱਪੜੇ ਲਵਾ ਕੇ ਉਹਨਾਂ ਨੇ ਸਰ ਤੇ ਇਦਾਂ ਕਰਕੇ ਮੈਨੂੰ ਬਾਤਾ ਉੱਤੇ ਸਰ। ਮੁੜ ਕੇ ਸਰ ਤਿੰਨ ਚਾਰ ਵਾਰੀ ਪਾਇਆ ਸਰ ਮੈਨੂੰ ਤੇ ਮੁ- ਮੁੜ ਕੇ ਜਦੋਂ ਬਹਿ ਜਾਂਦਾ ਸਰ ਮੇਰੇ ਤੇ ਮੁੜ ਕੇ ਠੱਟਾ ਮਾਰਦੇ, ਜੇ ਨਹੀਂ ਪੈਂਦਾ ਸੀ ਫਿਰ ਕੁੱਟਦੇ ਸੀ। ਉਸ ਤੋਂ ਬਾਅਦ ਸਰ ਇਹਨਾਂ ਨੇ ਪੈਪ ਮੰਗਾਈ ਜੀ ਪਤਲੀ ਜਿਹੀ, ਜਿਹੜੀ ਆਪਾਂ ਲੈਵਲ ਵਾਲੀ ਪੈਪ ਹੁੰਦੀ ਹੈ ਜੀ। ਤੇ ਮੈਨੂੰ ਸਰ ਨੰਗਾ ਕਰਕੇ, ਮੈਂ ਅੱਗੇ ਤੁਹਾਨੂੰ ਦੱਸ ਨਹੀਂ ਸਕਦਾ, ਨੰਗਾ ਕਰਕੇ ਸਰ ਮੈਨੂੰ ਮੇਰੇ ਫੂਕ ਮਾਰ ਕੇ ਇਹਨਾਂ ਨੇ ਪੈਟਰੋਲ ਪਾਇਆ ਜੀ। ਮੈਂ ਦੋ ਘੰਟੇ ਤੜਫੀ ਗਿਆ ਉੱਥੇ ਸਰ। ਮੈਂ ਤੁਹਾਨੂੰ ਕੀ ਕਹਾਂ, ਮੇਰੇ ਅੱਜ ਹੀ ਲੈਟਰਿੰਗ ਨਹੀਂ ਖੂਨ ਆਉਂਦਾ ਸਰ। ਕਹਿੰਦੇ ਕਿਵੇਂ ਹੋਣਾ ਤੈਨੂੰ, ਹੁਣ ਪੁੱਛਦੇ ਸੀ ਕੀ ਹਿਸਾਬ ਕਿਤਾਬ ਹੁੰਦਾ ਤੈਨੂੰ। ਮੈਂ ਕਹਿੰਦਾ ਧਰਨੇ ਨਾਲ ਆ ਤੁਸੀਂ ਆ ਮੇਰਾ ਅੰਗੂਠਾ ਜਿਹੜਾ ਇਸ ਨੇ ਮੈਂ ਲਿਖਦਾ ਜੀ, ਇਸ ਨੇ ਮੈਂ ਖਾਣਾ, ਮੇਰਾ ਖੱਬਾ ਅੰਗੂਠਾ ਹੀ ਕੰਮ ਕਰਦਾ ਹੈਗਾ ਜੀ। ਇਹ ਵੀ ਤੋੜਦਾ, ਕੰਨ ਦੀਆਂ ਹੱਡੀਆਂ ਸਾਰੀਆਂ ਤੋੜਤੀਆਂ ਇੱਧਰ ਤੋਂ।
ਕੰਨ ਦੀਆਂ ਹੱਡੀਆਂ
ਕੰਨ ਦੀਆਂ ਹੱਡੀਆਂ ਸਰ। ਇਹਨੇ ਬੂਟ ਉੱਤੇ ਬੂਟ ਰੱਖ ਕੇ ਨਾ ਚਾਰ ਜਣੇ ਨੇ ਫੜ ਕੇ ਮੈਨੂੰ ਸਰ, ਇੱਕ ਜਣਾ ਮੇਰੇ ਢੂਹੀ ਤੇ ਬਹਿ ਗਿਆ ਤੇ ਦੋ ਜਣੇ ਨੇ ਸਾਈਡਾਂ ਤੋਂ ਬਾਹਾਂ ਫੜ ਲਈਆਂ ਜੀ, ਲੱਤਾਂ ਮੇਰੀਆਂ ਬੰਨੀਆਂ ਹੋਈਆਂ ਸੀਗੀਆਂ ਸਰ। ਤੇ ਇਹਨੇ ਡੀਐਸਪੀ ਨੇ ਉੱਤੇ ਆਪਣੇ ਕਰਕੇ ਕੰਨ ਨਾਲ ਅਹ, ਜਿਹੜੀ ਅਹ, ਅੱਡੀ ਇਹਦੀ ਅੱਡੀ ਨਾਲ ਮਲਤਾ ਸਰ ਤੇ ਸੀ ਨਾ ਉਹਨੂੰ ਲਿਆਂਦਾ ਤੇ ਭੈਣ ਆ ਦੇਖ ਮੁੱਦਾ ਕਿਵੇਂ ਬਾਹਰ ਸਰ ਮੈਨੂੰ ਨੰਗਾ ਕਰ ਰੱਖਿਆ ਨੇ। ਨੰਗਾ ਕਰਕੇ ਵੀਡੀਓ ਇਹਨਾਂ ਨੇ ਵਿਦ ਪ੍ਰੂਫ ਉਹਨਾਂ ਨੂੰ ਗੁਰਵਿੰਦਰ ਸਿੰਘ ਨੂੰ ਫੋਨ ਲਾਇਆ ਇਹਨਾਂ ਨੇ। ਫੋਨ ਲਾ ਕੇ ਕਿਹਾ, ਕਹਿੰਦੇ ਵੀ ਵੀ ਆਹ ਦੇਖ ਤੇਰਾ ਯਾਰ ਆਪੇ ਨੰਗਾ ਕੀਤਾ।
ਸੁਣ ਲਈ, ਹੋ ਗਿਆ ਸੱਚ ਆ ਕਿ ਅਜੇ ਕੱਚ ਆ? ਵੀਡੀਓ ਥੋੜੀ ਲੰਬੀ ਆ, ਬਹੁਤ ਵੱਡੇ ਵੱਡੇ ਖੁਲਾਸੇ ਨੇ, ਇਹ ਤੁਹਾਨੂੰ ਅਗਲੀ ਵੀਡੀਓ ਵਿੱਚ ਜਿਹੜੀ ਬਣਾਉਂਗਾ ਉਹ 'ਤੇ ਸੁਣਾਉਂਗਾ। ਇਹ ਹਾਲ ਆ ਪੰਜਾਬ ਪੁਲਿਸ ਦਾ। ਤੇ ਮੈਂ ਸੁਣਾ ਕੇ ਹਟਿਆ ਪੁਲਿਸ ਮੁਲਾਜ਼ਮ ਦੀ, ਦੋ ਜਣੇ ਨੇ ਜਿਹੜਾ ਉਹਨਾਂ ਦਾ ਆਪਾਂ ਕਹਿ ਲਈਏ ਕਿ ਸਿਰ ਨੱਪ ਲਿਆ, ਉਹਦੇ ਕੰਨ ਮਰੋੜੇ ਗਏ, ਉਹਦੇ ਉੱਤੇ ਬੂਟ ਰੱਖੇ ਗਏ, ਉਹਦੇ ਕੰਨਾਂ ਉੱਤੇ, ਸਿਰ ਉੱਤੇ, ਦੋ ਢੂਹੀ ਤੇ ਚੜ੍ਹ ਗਏ। ਦੋ ਜਣਿਆਂ ਨੇ ਜਿਹੜਾ ਪਹਿਲਾਂ ਲੱਤਾਂ ਪਹਿਲਾਂ ਹੀ ਬੰਨ੍ਹ ਚੁੱਕੀਆਂ ਸੀ। ਇਹ ਪੁਲਿਸ ਮੁਲਾਜ਼ਮ ਦੇ ਨਾਲ ਹੋ ਰਿਹਾ ਇਹ ਇਹੋ ਜਿਹਾ ਕੁਛ ਆ ਤੇ ਆਮ ਬੰਦੇ ਨੂੰ ਕੀ ਲਈ ਬੈਠੇ ਆ ਭਾਈ? ਬੜਾ ਬਹੁਤ ਨਾਜ਼ੁਕ ਦੌਰ ਆ ਤੇ ਪੁਲਿਸ ਦੇ ਖਿਲਾਫ ਇੱਥੇ ਕੋਈ ਆਵਾਜ਼ ਨਹੀਂ ਚੁੱਕ ਰਿਹਾ। ਗੁੰਡਾ ਰਾਜ। ਇਸ ਤੋਂ ਵੱਧ ਹੈਰਾਨਗੀ ਕੀ ਹੋਊ, ਆਪਣੇ ਹੀ ਮੁਲਾਜ਼ਮ ਨੂੰ ਥਾਣੇ ਦੇ ਵਿੱਚ ਲਿਜਾ ਕੇ ਹੁਣ ਇਸ ਤਰ੍ਹਾਂ ਕੁੱਟਿਆ ਗਾ। ਇਹ ਮੁਲਾਜ਼ਮ ਕੀ ਉਹਨਾਂ ਨੂੰ ਖੰਡ ਪਾਊਗਾ ਫਿਰ? ਹੁਣ ਤੁਸੀਂ ਆਪ ਹੀ ਦੇਖ ਲਓ, ਜਿਹੜਾ ਮੁਲਾਜ਼ਮ ਡਿਊਟੀ ਤੇ ਹੁੰਦਾ, ਚਲੋ ਕੋਈ ਰੌਲਾ ਝਗੜਾ ਹੋਊਗਾ, ਉਹ ਕਹਿੰਦੇ ਵੀ ਤੂੰ ਸਾਡੇ ਖਿਲਾਫ ਧਰਨੇ ਲਾਉਣਾ। ਬੰਦਾ ਅੱਕਿਆ ਕੀ ਕਰੂ ਜਦੋਂ ਸੁਣਵਾਈ ਹੁੰਦੀ ਨਹੀਂ ਚਾਰ ਚੁਫੇਰੇ? ਫਿਰ ਬੰਦਾ ਕਿਸੇ ਕੋਲੇ ਜਾਊਗਾ, ਧਰਨੇ ਲਾਊਗਾ, ਮੁਜ਼ਾਹਰੇ ਕਰੂਗਾ, ਇਹ ਹੱਕ ਆ ਹਰ ਇੱਕ ਨੂੰ। ਪਰ ਤੁਹਾਡੇ ਕੋਲੇ ਚਾਰ ਜਣੇ ਉੱਤੇ ਚੜ੍ਹ ਦੇਣੇ, ਘੋਟੇ ਲਾ ਦੇਣੇ, ਪੁੱਠਾ ਲਮਕਾ ਲੈਣਾ ਤੇ ਗੁਪਤ ਥਾਂ ਤੇ ਕਰੰਟਾਂ ਤੇ ਜਿਹੜਾ ਆ ਗੁਪਤ ਥਾਂ ਤੇ ਜਿਹੜਾ ਕਰੰਟ ਲਗਾਉਣਾ, ਇਹ ਕੀ ਜਾਇਜ਼ ਹੈ? ਇਹ ਇਹ ਹਾਲਾਤ ਨੇ ਸਾਡੀ ਪੰਜਾਬ ਪੁਲਿਸ ਦੇ। ਇਹ ਆ ਸਾਡੀ ਪੰਜਾਬ ਬਹਾਦਰ ਪੁਲਿਸ ਆ, ਇਹ ਕਰਦੀ ਆ ਵੱਡੇ ਵੱਡੇ ਕਾਰਨਾਮੇ।
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਵੱਡੀਆਂ ਮੱਛੀਆਂ ਛੋਟੀਆਂ ਮੱਛੀਆਂ ਨੂੰ ਖਾ ਜਾਂਦੀਆਂ ਨੇ, ਸਾਪਣੀ ਖੁਦ ਆਪਣੇ ਬੱਚਿਆਂ ਨੂੰ ਖਾ ਜਾਂਦੀ ਆ। ਜਿਹੜਾ ਉਹਦੀ ਲਕੀਰ ਦੇ ਵਿੱਚੋਂ ਜਿੱਥੇ ਜਿੱਥੇ ਉਹ ਬੈਠੀ ਹੁੰਦੀ ਆ, ਟੱਪ ਗਿਆ ਟੱਪ ਗਿਆ ਤੇ ਦੂਸਰੇ ਨੂੰ ਲੰਘਾ ਜਾਂਦੀ ਆ। ਅੱਜ ਹਾਲਾਤ ਉਹੀ ਹੋ ਰਹੇ ਨੇ। ਤੇ ਤੁਹਾਨੂੰ ਅੱਗੇ ਕਰਨਲ ਸਾਹਿਬ ਦੀ ਵੀਡੀਓ ਸੁਣਾਉਣਾ ਤੇ ਉਸ ਤੋਂ ਅਗਲੀ ਵੀਡੀਓ ਪੁਲਿਸ ਮੁਲਾਜ਼ਮ ਦੀ, ਇਸੇ ਦੀ ਸਾਰੀ ਵੀਡੀਓ ਸੁਣਾਉਂਗਾ ਤੁਹਾਨੂੰ। ਧਿਆਨ ਦੇ ਨਾਲ ਸੁਣਨਾ, ਬੜੇ ਵੱਡੇ ਖੁਲਾਸੇ ਕਰਾਂਗੇ। ਤਾਂ ਗੱਲ ਕਰਾਂਗੇ ਕਰਨਲ ਸਾਹਿਬ ਦੀ, ਨਾਲ ਹੀ ਤੁਹਾਨੂੰ ਇੱਕ ਮੈਂ ਵੀਡੀਓ ਸੁਣਾਦਾ। ਪਹਿਲਾਂ ਕਰਨਲ ਸਾਹਿਬ ਦੇ ਜਿਹੜੇ ਕਰਮ ਚੰਗੇ ਸੀ, ਜਿਹੜਾ ਪੁਲਿਸ ਦੇ ਹੱਥੋਂ ਬਚ ਗਿਆ, ਜਾਣੀ ਕਿ ਪੁਲਿਸ ਨੇ ਨਹੀਂ ਢੇਰ ਕਰ ਦੇਣਾ ਸੀ। ਇਹ ਵੱਡੇ ਖੁਲਾਸੇ ਇੱਕ ਹੋਰ ਫੌਜੀ ਦੇ ਜਿਹੜਾ ਜਰਨਲ ਆ ਉਹਦੇ ਖੁਲਾਸੇ ਨੇ, ਤੁਹਾਨੂੰ ਸੁਣਾ ਦਈਏ, ਫਿਰ ਅੱਗੇ ਗੱਲਬਾਤ ਕਰਦੇ ਹਾਂ।
ਕਰਨਲ ਸਾਹਿਬ ਦਾ ਵੀ ਐਨਕਾਊਂਟਰ ਹੋ ਸਕਦਾ ਸੀ। ਮੈਂ ਨਾ ਕਿਸਮਤ ਚੰਗੀ, ਕਰਨਲ ਸਾਹਿਬ ਬਚ ਕੇ ਕਿਸ ਤਰ੍ਹਾਂ ਆ ਗਏ। ਕਿਸੇ ਨੂੰ ਕੁੱਟ ਕੇ ਤੇ ਮਗਰੋਂ ਆਖ ਦੇਣਾ ਸਾਨੂੰ ਮਾਫੀ ਦੇ ਦਿਓ, ਇਹ ਕਿੱਧਰ ਦਾ ਨਿਆਂ? ਇਹਨਾਂ ਕਦੀ ਕਿਸੇ ਨੂੰ ਕਿੰਨੀ ਕੁ ਮਾਫੀ ਦਿੱਤੀ ਆ? ਚੁੱਕ ਕੇ ਲਿਆ ਕੇ ਤੇ ਥਾਣਿਆਂ ਦੇ ਵਿੱਚ ਨਜਾਇਜ਼ ਪਰਚੇ ਕਰਕੇ ਤੇ ਉਹਨਾਂ ਦੇ ਉੱਤੇ ਪਤਾ ਨਹੀਂ ਕਿਹੜੀ ਕਿਹੜੀ ਧਾਰਾ ਲਾ ਕੇ ਉਹਨਾਂ ਨੂੰ ਸੁੱਟ ਦਿੰਦੇ ਨੇ ਜੇਲ੍ਹਾਂ ਦੇ ਵਿੱਚ। ਇਹਨਾਂ ਕਿਸੇ ਨੂੰ ਕਦੀ ਮਾਫੀ ਦਿੱਤੀ ਆ? ਇਹਨਾਂ ਦੇ ਦੋਸ਼ੀ ਨੂੰ ਮਾਫੀ ਨਹੀਂ ਦਿੱਤੀ ਤੇ ਜਿਹੜਾ ਦੋਸ਼ੀ ਆ ਉਹਨੂੰ ਤੇ ਦੇਣੀ ਕੀ ਆ? ਆਪ ਇਹ ਜੇ ਕਹਿਣ ਦੇ ਅਸੀਂ ਮਾਫੀ ਦੇ ਦਿਓ ਤੇ ਮਾਫੀ ਫਿਰ ਇਹ ਗੁਨਾਹਗਾਰ ਨੇ ਤਾਂ ਮੰਗਣ ਡਏ ਆ। ਫਿਰ ਇਹਨਾਂ ਜੇ ਹੁੰਦਾ ਸੱਚਾ ਤੇ ਮੈਂ ਕਿਉਂ ਮਾਫੀ ਮੰਗਾ?
ਨਾਨਕ ਤੇ ਇਹ ਉਹਦੇ ਕਮਾਊ ਪੁੱਤ ਹੀ, ਤਾਂ ਕਰਕੇ ਇਦਾਂ ਹੋ ਗਿਆ। ਜਦੋਂ ਕਿਸੇ ਨੂੰ ਸ਼ਹਿ ਹੋਵੇ ਨਾ, ਉਹੀ ਕੰਮ ਕਰਦਾ। ਪੁਲਿਸ ਦਾ ਤੇ ਫੌਜ ਦਾ ਤੇ ਪਹਿਲਾਂ ਇੱਟ ਕੁੱਤੇ ਦਾ ਵੈਰ ਆ ਤੇ ਇਹਦੇ ਨਾਲ ਹੋਰ ਹੋ ਗਿਆ।
ਸਹਿਮਤ ਹੋ ਉਸ ਚੀਜ਼ ਨਾਲ ਜਿਵੇਂ ਮਾਫੀ ਮੰਗੀ?
ਅਸੀਂ ਕਿਸੇ ਮਾਫੀ ਨਾਲ ਸਹਿਮਤ ਨਹੀਂ।
ਕਿਹੜੀ ਮਾਫੀ ਨਾਲ ਸਹਿਮਤ?
ਇਹ ਆਰਮੀ ਦੀ ਇੱਕ ਲੋਕਲ ਅਥਾਰਟੀ ਹੁੰਦੀ ਹੈ। ਲੋਕਲ ਅਥਾਰਟੀ ਦੇ ਹਿਸਾਬ ਨਾਲ ਇਹ ਪੁਲਿਸ ਵਾਲੇ ਆਰਮੀ ਕੋਲ ਜਾਣੇ ਚਾਹੀਦੇ। ਆਰਮੀ ਦੀ ਇੰਟੈਲੀਜੈਂਸ ਇਹਨਾਂ ਨਾਲ ਇੰਟਰੋਗੇਟ ਕਰੇ। ਇਹਨਾਂ ਨੇ I card ਰੱਖਿਆ, ਮੋਬਾਈਲ ਨੰਬਰ ਰੱਖਿਆ, ਉਹ ਦਿੱਲੀ ਹੈੱਡਕੁਆਟਰ ਪੋਸਟਡ ਹੀ। ਜੇ I card the photo copy ਕਰ ਲਈ, ਕੱਲ ਨੂੰ ਆਈਐਸਆਈ ਦਾ ਕਰਨਲ ਬਣ ਕੇ ਆ ਗਿਆ, ਕੌਣ ਜ਼ਿੰਮੇਵਾਰ? ਦੇਸ਼ ਦੀ ਸੁਰੱਖਿਆ ਨੂੰ ਖਤਰਾ। ਇਹ ਤੇ ਵੱਡੀ ਇਨਕੁਆਇਰੀ ਬਣੀ ਚਾਹੀਦੀ ਸੀਬੀਆਈ ਐਨਆਈਏ ਵਿੱਚ ਹੀ। ਇਹੋ ਜਿਹੇ ਗੁੰਡੇ ਮਵਾਲੀ ਭਰਤੀ ਹੋ ਜਾਣਗੇ, ਨਸ਼ੇੜੀ, ਬਿਨਾਂ ਵਰਦੀ ਤੋਂ, ਵਰਦੀ ਵੀ ਥੋੜੀ ਪਾਈ। ਇਹਨਾਂ ਨੇ ਸਾਡੇ ਕਰਨਲ ਸਾਹਿਬ ਨੂੰ I card ਲੈ ਕੇ ਕਿਹਾ ਵੀ ਕਹਿੰਦੇ I card mobile ਦੇ ਦਿਓ। ਕਹਿੰਦਾ ਜੇ ਕੱਲ ਤੱਕ ਜਿੰਦਾ ਰਹੋਗੇ ਤਾਂ ਆ ਜਾਵਾਂਗੇ, ਇੱਕ ਐਨਕਾਊਂਟਰ ਕਰਕੇ ਆਏ, ਦੂਜਾ ਤੁਹਾਡਾ। ਹੁਣ ਇਹਨੂੰ ਪੁਲਿਸ ਕਵਾਂਗੇ? ਇਹੋ ਜਿਹੇ ਮਵਾਲੀ ਗੁੰਡੇ ਤੇ ਉਹੋ ਜਿਹੀ ਸਰਕਾਰ ਆਮ ਆਦਮੀ ਪਾਰਟੀ ਦੀ।
ਸਾਡੇ ਅਫਸਰਾਂ ਦੀ ਆ। ਜਦ ਜਵਾਨ ਕੁੱਟ ਖਾ ਕੇ ਜਾਂਦਾ ਸੀ, ਦੱਸਦਾ ਸੀ, ਕੋਈ ਭਲਾ ਅਫਸਰ ਹੋਵੇਗਾ ਜਿਹੜਾ ਉਹਦੀ ਮਦਦ ਕਰਨੀ ਦਿੰਦੇ। ਤੂੰ ਜਾਣ ਬੁੱਝ ਕੇ ਗਲਤੀ ਕੀ ਹੋ ਗਈ, ਤੂੰ ਜਾਣ ਬੁੱਝ ਕੇ ਤੂੰ ਗਲਤ ਹੋਵੇਗਾ। ਤੇ ਜਵਾਨ ਵਿਚਾਰਾ ਜਾ ਕੇ ਡਰਦਾ ਦੱਸਦਾ ਹੀ ਨਹੀਂ ਸੀ ਵੀ ਹੁਣ ਮੈਂ ਦੱਸਾਂ ਕਿ ਮੇਰੀ ਤਾਂ ਸੁਣਵਾਈ ਕਿਤੇ ਨਹੀਂ ਗਈ। ਉਲਟੀ ਉਹਨੂੰ ਸਜ਼ਾ ਦੇ ਦਿੱਤੀ ਜਾਂਦੀ ਸੀ। ਅੱਜ ਵੱਡਿਆਂ ਨੂੰ ਹੱਥ ਪਿਆ ਤੇ ਦੁੱਖ ਹੋਇਆ, ਅਸੀਂ ਨਾਲ ਆ, ਸਾਨੂੰ ਦੁੱਖ ਆ, ਸਾਡਾ ਕਰਨ ਵਾਲੇ ਆ। ਬਾਕੀ ਜਵਾਨ ਦੀ ਮਦਦ ਨਹੀਂ ਸੀ ਕੀਤੀ ਜਾਂਦੀ। ਇਸ ਕਰਕੇ ਅਸੀਂ ਅਫਸਰਾਂ ਨੂੰ ਆਨੇ ਆ ਵੀ ਹੁਣ ਵੀ ਜਾਗ ਜਾਓ, ਹੁਣ ਵੀ ਅਜੇ ਵਕਤ ਆ।
ਸੁਣ ਲਿਆ ਜੀ, ਇਹ ਹਾਲਾਤ ਅੱਜ ਜੋ ਇਹਨਾਂ ਦੀ ਭਾਵਨਾ ਸੀ, ਜੋ ਇਹਨਾਂ ਦੇ ਅੰਦਰ ਦਰਦ ਸੀ, ਇਹ ਅਫਸਰਾਂ ਨੇ ਬੋਲਿਆ ਬੜੇ ਕੜਾ ਸ਼ਬਦਾਂ ਦੇ ਵਿੱਚ ਕਿਹਾ ਕਿ ਪੁਲਿਸ ਨੂੰ ਗੁੰਡੇ ਵੀ ਕਿਹਾ, ਸਰਕਾਰ ਨੂੰ ਵੀ ਘੇਰਿਆ। ਇਹਨਾਂ ਨੇ ਇੱਥੋਂ ਤੱਕ ਵੀ ਕਿਹਾ ਕਿ ਕਰਨਲ ਸਾਹਿਬ ਦਾ ਜਿਹੜਾ ਐਨਕਾਊਂਟਰ ਹੋ ਜਾਣਾ ਸੀ, ਪਤਾ ਨਹੀਂ ਕਿਵੇਂ ਉਹ ਬਚ ਗਏ। ਇਹ ਬਿਲਕੁਲ ਸਹੀ ਅਤੇ ਦਰੁਸਤ ਇਹਨਾਂ ਦੀ ਗੱਲ ਆ। ਬਾਅਦ 'ਚੋਂ ਕਰਨਲ ਸਾਹਿਬ ਇਸ ਕਰਕੇ ਗਏ ਕਿਉਂਕਿ ਉਹਨਾਂ ਦਾ ਜਿਹੜਾ ਕਾਰਡ ਆ, I card ਆ ਜਿਹੜਾ, ਜੇ ਉਹ ਉਹਨਾਂ ਦੇ ਕੋਲ ਨਾ ਹੁੰਦਾ ਤੇ ਫਿਰ ਬਚਣਾ ਮੁਸ਼ਕਲ ਸੀ।
ਤੇ ਅੱਜ ਜਿਹੜੀਆਂ ਹੁਣ ਆਪਾਂ ਕਹਿ ਦਈਏ ਕਿ ਪੁਲਿਸ ਅਤੇ ਫੌਜ ਦੇ ਵਿਚਾਲੇ ਜਿਹੜੀਆਂ ਦਰਾੜਾਂ ਪੈ ਚੁੱਕੀਆਂ ਨੇ ਤੇ ਬਹੁਤ ਵੱਡਾ ਜਿਹੜਾ ਖੁਲਾਸਾ ਗਾ ਉਹ ਵੀ ਤੁਹਾਨੂੰ ਸੁਣਾਵਾਂਗੇ। ਤੇ ਹੁਣ ਕਰਨ ਮਾਮਲੇ ਦੇ ਵਿੱਚ ਜੋ ਗੱਲਬਾਤ ਹੋ ਰਹੀ ਆ, ਕੀ ਤੁਹਾਨੂੰ ਲੱਗਦਾ ਕਿ ਕਰਨਲ ਸਾਹਿਬ ਨੂੰ ਜਾਂ ਉਸ ਦੇ ਪਤੀ ਨੂੰ, ਮੈਡਮ ਦੇ ਪਤੀ ਨੂੰ ਜਾਂ ਉਹਦੇ ਲੜਕੇ ਨੂੰ ਇਨਸਾਫ ਮਿਲ ਚ- ਮਿਲ ਜੂਗਾ? ਪਰ ਕਦੇ ਨਹੀਂ ਹੋਣਾ। ਹੁਣ ਲੋਕਾਂ ਦਾ ਇਹ ਵੀ ਕਹਿਣਾ ਕਿ ਰਿਤੂ ਬਾਠ ਨੇ ਕਹਿੰਦੇ ਵੀ ਧਰਨਾ ਨਹੀਂ ਚੁੱਕਣਾ ਸੀ, ਜੇ ਧਰਨਾ ਕਹਿੰਦੇ ਲਗਾਤਾਰ ਜਾਰੀ ਰਹਿੰਦਾ ਤਾਂ ਸਾਰੇ ਦੇ ਸਾਰੇ ਪੁਲਿਸ ਮੁਲਾਜ਼ਮਾਂ ਨੂੰ ਫੜਿਆ ਜਾ ਸਕਦਾ ਸੀ। ਤੇ ਚਲੋ ਇਹ ਤਾਂ ਹੁਣ ਵਕਤ ਦੱਸਦਾ ਗਾ। ਹਾਈ ਕੋਰਟ ਨੇ ਵੀ ਜਿਹੜਾ ਵੱਡੀ ਇਹਦੇ ਉੱਤੇ ਜਿਹੜਾ ਪੰਜਾਬ ਸਰਕਾਰ ਨੂੰ ਝਾੜ ਪਾਈ ਹੈ ਕਿ ਤੁਸੀਂ ਇਹਨਾਂ ਉੱਤੇ ਜਿਹੜਾ ਮੁਕੱਦਮਾ ਕਿਉਂ ਨਹੀਂ ਦਰਜ ਕੀਤਾ ਅਜੇ ਤੱਕ, ਐਫ ਆਰ ਆਈ ਜਿਹੜੀ ਕਿਉਂ ਨਹੀਂ ਕੀਤੀ। ਤੇ ਬਣੇ ਰਹੋ ਇਸ ਵੀਡੀਓ ਦੇ ਨਾਲ, ਅਗਲੀ ਵੀਡੀਓ ਜਲਦੀ ਤੁਹਾਨੂੰ ਲੈ ਕੇ ਆਉਣੇ ਆ, ਸੁਣਾਉਣੇ ਆ ਹੋਰ ਵੱਡੇ ਖੁਲਾਸੇ। ਉਹ ਤੱਕ ਦਿਓ ਇਜਾਜ਼ਤ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।